ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਚਾਰ ਧਾਗਿਆਂ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ, ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਜੋ ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਕੱਢ ਕੇ ਤੇ ਆਪਾਂ ਫਿਰ ਇਹ ਡਿਜ਼ਾਈਨ ਬਣਾਉਣਾ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਆਪਣੀ ਸਾਈਡ ਲੈ ਕੇ ਇੱਕ ਧਾਗਾ ਆਪਾਂ ਇਸ ਤਰ੍ਹਾਂ ਬਿਨਾਂ ਬੁਣੀ ਉਤਾਰਾਂਗੇ ਤੇ ਫਿਰ ਧਾਗਾ ਆਪਣੀ ਸਾਈਡ ਰਹੂਗਾ। ਬੈਕ ਸਾਈਡ ਤੋਂ ਇਸ ਤਰ੍ਹਾਂ ਜਾਲੀ ਪਾ ਕੇ ਤਿੰਨ ਧਾਗੇ ਸਿੱਧੇ ਬੁਣਾਂਗੇ। ਤਿੰਨ ਧਾਗੇ ਆਪਾਂ ਇਹ ਸਿੱਧੇ ਬਣਾ ਲਏ ਤੇ ਇੱਕ ਧਾਗਾ ਆਪਾਂ ਬਿਨਾਂ ਬੁਣੇ ਉਤਾਰ ਲਿਆ। ਜਿਹੜਾ ਧਾਗਾ ਆਪਾਂ ਨੇ ਸਕਿੱਪ ਕਰਿਆ ਹੈਗਾ, ਉਹ ਧਾਗੇ ਨੂੰ ਆਪਾਂ ਇਹਨਾਂ ਦੇ ਉੱਪਰ ਦੀ ਸਾਰਿਆਂ ਦੇ ਇਸ ਤਰ੍ਹਾਂ ਕੱਢ ਦਾਂਗੇ। ਫਿਰ ਧਾਗਾ ਆਪਣੀ ਸਾਈਡ ਲਿਆਵਾਂਗੇ, ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ ਹੀ ਰਹੂਗਾ ਤੇ ਆਪਾਂ ਇਹ ਤਿੰਨ ਧਾਗਿਆਂ ਨੂੰ ਫਿਰ ਸਿੱਧਾ ਬਣਾਵਾਂਗੇ। ਜਿਹੜਾ ਬਿਨਾਂ ਬੁਣੇ ਉਤਾਰਿਆ ਉਹਨੂੰ ਇਹਦੇ ਉੱਪਰ ਦੀ ਤਿੰਨ ਧਾਗਿਆਂ ਦੇ ਉੱਪਰ ਦੀ ਉਲਟਾ ਦਾਂਗੇ। ਫਿਰ ਉਸੇ ਤਰ੍ਹਾਂ ਧਾਗਾ ਆਪਣੀ ਸਾਈਡ, ਇੱਕ ਬਿਨਾਂ ਬੁਣੇ ਉਤਾਰਾਂਗੇ, ਤਿੰਨ ਧਾਗੇ ਆਪਾਂ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ। ਤਿੰਨ ਧਾਗੇ ਸਿੱਧੇ ਬਣਾ ਲਏ। ਜਿਹੜਾ ਬਿਨਾਂ ਬੁਣੇ ਉਤਾਰਿਆ ਉਹਨੂੰ ਆਪਾਂ ਤਿੰਨਾਂ ਧਾਗਿਆਂ ਦੇ ਉੱਪਰ ਦੀ ਉਲਟਾ ਦਾਂਗੇ। ਫਿਰ ਧਾਗਾ ਆਪਣੀ ਸਾਈਡ, ਇੱਕ ਬਿਨਾਂ ਬੁਣੇ ਉਤਾਰਾਂਗੇ, ਤਿੰਨ ਧਾਗੇ ਆਪਾਂ ਸਿੱਧੇ ਬਣਾਵਾਂਗੇ। ਸਿਰਫ ਉਲਟੀ ਸਿੱਧੀ ਸਿਲਾਈ ਦਾ ਡਿਜ਼ਾਈਨ ਆ ਤੇ ਇੰਨਾ ਸੌਖਾ ਡਿਜ਼ਾਈਨ ਆ ਤੇ ਸੋਹਣਾ, ਬਹੁਤ ਹੀ ਸੋਹਣਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਇਸ ਤਰ੍ਹਾਂ ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਇਹਦੀ ਹਰ ਸਿਲਾਈ ਉਲਟੀ ਲੰਘੂਗੀ। ਬੈਕ ਸਾਈਡ ਤੋਂ ਆਪਾਂ ਉਲਟਾ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਬੈਕ ਸਾਈਡ ਤੋਂ ਸਾਰੀ ਇਹਦੀ ਆਪਾਂ ਉਲਟੀ ਉਲਟੀ ਕੱਢਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਤਰ੍ਹਾਂ ਦੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਇਸ ਤਰ੍ਹਾਂ ਆਪਾਂ ਨੂੰ ਇਹ ਆਪਣੀ ਦੂਜੀ ਸਿਲਾਈ ਹੋ ਗਈ। ਪਹਿਲੀ ਆਪਾਂ ਡਿਜ਼ਾਈਨ ਵਾਲੀ ਪਾ ਲਈ, ਇਹ ਦੂਜੀ ਹੋ ਗਈ। ਤੀਜੀ ਸਿਲਾਈ 'ਚ ਹੁਣ ਆਪਾਂ ਨੇ ਕੀ ਕਰਨਾ ਹੈ, ਇਹ ਆਪਣੀ ਦੂਜੀ ਹੋ ਗਈ। ਤੀਜੀ ਸਿਲਾਈ ਹੁਣ ਆਪਾਂ ਨੇ ਸਿੱਧੀ ਸਿੱਧੀ ਬੁਣਨੀ ਆ। ਦੋ ਉਲਟੀ ਸਾਈਡ ਤੋਂ, ਇੱਕ ਸਿੱਧੀ ਸਾਈਡ ਤੋਂ ਸਿੱਧੀ, ਤਿੰਨ ਸਿਲਾਈਆਂ ਇਹ ਗੈਪ ਵਾਸਤੇ, ਚੌਥੀ ਸਿਲਾਈ ਆਪਣੀ ਇਹ ਡਿਜ਼ਾਈਨ ਵਾਲੀ ਹੋ ਗਈ। ਮੇਨ ਇੱਕ ਸਿਲਾਈ 'ਚ ਹੀ ਡਿਜ਼ਾਈਨ ਬਣਦਾ, ਇੱਕ ਸਿੱਧੀ ਤੇ ਦੋ ਉਲਟੀਆਂ ਉਹ ਗੈਪ ਵਾਸਤੇ ਆਪਾਂ ਦਿੱਤੀਆਂ ਹੋਈਆਂ ਨੇ। ਇਹ ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਆਪਾਂ ਉਲਟੀ ਬਣਾ ਲਾਂਗੇ।
ਚੌਥੀ ਸਿਲਾਈ ਆ ਗਈ ਆਪਣੀ ਹੁਣ ਡਿਜ਼ਾਈਨ ਦੀ। ਇਹਨੂੰ ਵੀ ਆਪਾਂ ਉਲਟਾ ਉਲਟਾ ਬਣਾ ਲਾਂਗੇ। ਇੰਨਾ ਸੌਖਾ ਤੇ ਸਿੰਪਲ ਡਿਜ਼ਾਈਨ ਕਦੇ ਨਹੀਂ ਦੇਖਿਆ ਹੋਣਾ ਤੇ ਬਣ ਕੇ ਵੀ ਬਹੁਤ ਸੋਹਣਾ ਲੱਗਦਾ। ਬੈਕ ਸਾਈਡ ਤੋਂ ਇਹ ਇਸ ਤਰ੍ਹਾਂ ਬਣ ਜੂ ਤੇ ਸਿੱਧੀ ਸਾਈਡ ਤੋਂ ਆਪਣਾ ਇਹ ਇਸ ਤਰ੍ਹਾਂ ਬਣ ਕੇ ਆਉਂਦਾ। ਬਹੁਤ ਹੀ ਪਿਆਰਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਾ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।